ਪੰਪ ਢਿੱਲ ਲਾ। ਪੈ ਗਿਆ। ਹਾਂ।
ਵਢਾ ਲਿਆ। ਚੱਲ ਕਰਾ ਲਈ, ਕਰਾ ਲਈ।
ਤੇ ਫੜਾ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਬਾਈ ਜੀ ਆਪਾਂ ਆਏ ਆ ਮੋਰਿੰਡੇ ਥੋੜ੍ਹਾ ਜਿਹਾ ਕੰਮ ਕਰਨ। ਤੇ ਬਾਕੀ ਬਾਈ ਆਪਾਂ ਨੇ ਪਤੰਗ ਵੀ ਲਿਆਂਦੇ ਤੇ ਆਪਣੀ ਬਾਈ ਆਪਾਂ ਉਡਾ ਰਹੇ ਹਾਂ ਸਿੰਪਲ ਡੋਰ ਨਾਲ, ਜਿਹੜੀ ਧਾਗਾ ਡੋਰ ਹੁੰਦੀ ਆ। ਤੇ ਬਾਈ ਆਪਾਂ ਨੇ ਲਿਆਂਦੀ ਤੀ ਤੇ ਧਾਗਾ ਡੋਰ ਇੰਨੀ ਜ਼ਿਆਦਾ ਸਿਰਾ ਨਿਕਲੀ ਬਾਈ, ਗੱਲੇ ਛੱਡ ਦਿਓ। ਮੈਂ ਕਹਿੰਦਾ ਇੱਕ ਪਤੰਗ ਨਾਲ 11 12 ਪਤੰਗ ਵੱਢਤੇ ਉਹਨੇ। ਬਾਕੀ ਸਿਰਾ ਕੰਮ ਕਰਿਆ ਪਿਆ ਧਾਗਾ ਡੋਰ ਨੇ। ਤੇ ਬਾਕੀ ਬਾਈ ਜਿੰਨਾ ਕੁ ਟਾਈਮ ਹੈਗੀ ਆ ਬਸੰਤ ਪੰਚਮੀ, ਉਨਾ ਕੁ ਟਾਈਮ ਤੁਹਾਨੂੰ ਉਹ ਵੀ ਆਉਣਗੇ ਆਪਣਾ ਬਸੰਤ ਪੰਚਮੀ ਦੇ ਬਲੌਗ ਤੇ ਪਤੰਗਾਂ ਦੇ ਬਲੌਗ। ਤੇ ਬਾਕੀ ਬਾਈ ਆਪਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੱਧ ਤੋਂ ਵੱਧ। ਤੇ ਮਿਲਦੇ ਆ ਬਾਈ। ਤੇ ਬਾਕੀ ਬਾਈ ਲੈਣ ਆਏ ਆ ਕ੍ਰਿਸ਼ਨ ਵਾਲਿਆਂ ਦੇ ਸੌਦੇ, ਤੇ ਇਹਨਾਂ ਦੇ ਬਾਈ ਲੈਸ ਚੱਲ ਰਿਹਾ ਹਰੇਕ ਚੀਜ਼ ਪਰ, ਕਾਫੀ 50-50% ਵੀ ਲੈਸ ਚੱਲ ਰਿਹਾ। ਆਹ ਕਰੋ ਚੈੱਕ ਬਾਈ। ਤੇ ਸਾਰਾ ਸਮਾਨ ਪਿਆ ਬਾਈ ਉਰੇ ਜਿੰਨਾ ਵੀ ਖਾਣ ਪੀਣ ਵਾਲਾ ਹੈਗਾ। ਬਾਕੀ ਹੋਰ ਤੇ ਲੋ ਬਾਈ ਉੱਡ ਰਹੇ ਆ ਪਤੰਗ, ਦੇਖੋ ਕਿਆ ਬਣਦਾ। ਨਹੀਂ ਉਹਨੇ ਕਿੱਥੇ ਪਾਉਣਾ। ਬਾਕੀ ਬਾਈ ਆਪਣਾ ਉੱਡ ਰਿਹਾ, ਆਪਾਂ ਇਹ ਉਡਾਇਆ ਵਾ ਸਿੰਪਲ ਡੋਰ ਨਾਲ, ਧਾਗਾ ਡੋਰ ਆ ਆਪਣੇ ਕੋਲ। ਤੇ ਬਾਕੀ ਉਹ ਪੈ ਰਿਹਾ ਬਾਈ ਥੱਲੇ ਇਹਨੂੰ ਪੇਚਾ। ਦੇਖਦੇ ਆ ਬਾਈ ਕਿਆ ਬਣਦਾ, ਕਿਹੜਾ ਵੱਢ ਹੁੰਦਾ।
ਉਹ ਹੁਣ ਥੱਲੇ ਤੇ ਜਾਈ ਪਤੰਗ ਲੈ ਕੇ ਆਇਆ ਉਹ।
ਤੇ ਬਹੁਤ ਨੀਚੇ ਪਤੰਗ ਛੱਡ ਪਰੇ।
ਉਹ ਤਾਂ ਵੜਤਾ ਉਹਨੂੰ ਮੈਂ। ਨਹੀਂ।
ਨਹੀਂ ਨਹੀਂ। ਤੇ ਲੱਗੀ ਬਾਈ ਖਿੱਚ, ਚੱਲ ਭਾਈ ਫੇਰ। ਫਰੇਜੇ ਨਾਲ ਆਪਾਂ ਵੀ ਪਾ ਕੇ ਦੇਖਦੇ ਆਂ। ਬਾਕੀ ਬਾਈ ਸਾਡੇ ਵਾਲੀ ਧਾਗਾ ਡੋਰ ਸਿਰਾ ਨਿਕਲੀ ਆ।
ਬਲੌਗਰ ਆ ਗਏ, ਬਲੌਗਰ। 4 ਸਬਸਕ੍ਰਾਈਬਰ।
ਲੋ ਬਾਈ ਜੀ, ਉੱਡ ਰਿਹਾ ਆਪਣਾ ਪਤੰਗ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਤੇ ਬਾਈ ਪਿੱਛੇ ਉੱਡ ਰਹੇ ਆ ਖਾਸੇ ਪਤੰਗ ਅੱਜ। ਅੱਜ ਆ ਬਾਈ ਸੰਡੇ ਤੇ ਸਾਰਿਆਂ ਨੂੰ ਛੁੱਟੀਆਂ। ਦੇਖੋ ਕਿਆ ਬਣਦਾ, ਮੌਕੇ ਤੇ ਲੱਗੂ ਪਤਾ। ਤੇ ਜਿੰਨਾ ਟਾਈਮ ਬਾਈ ਅਸੀਂ ਪਤੰਗ ਉਡਾਉਂਗੇ, ਉਨਾ ਟਾਈਮ ਪਤੰਗਾਂ ਦੇ ਵੀ ਬਲੌਗ ਆਉਣਗੇ। ਤੇ ਦੇਖੀ ਚਲੋ ਫਿਰ ਬਣਦਾ ਕਿਆ ਏ। ਲੋ ਬਾਈ, ਸਾਹਮਣੇ ਪੈ ਰਹੇ ਆ ਪੇਚੇ ਤੇ ਹਵਾ ਨਹੀਂ ਚੱਲ ਰਹੀ। ਤੇ ਬਾਕੀ ਕਹਿੰਦੇ ਅਸੀਂ ਨੇ ਆਪ 'ਚ ਪਾਉਣੇ ਆ। ਚੱਲ ਚੱਲ, ਲਾ ਦੇ ਖਿੱਚ।
ਜਾ ਅੱਗੇ ਦੀ ਤਾਂ ਮੁੜਿਆ ਹਵਾ ਹੀ ਪਰਾਂ ਨੂੰ ਘੁੰਮ ਕੇ ਪਰਾਂ ਨੂੰ ਜਾਣ ਲੱਗ ਗਿਆ।
ਵੀਰੇ, ਨਮਨ ਵੀਰੇ, ਮਾੜਾ ਪੈਰ ਚੱਕ ਲੈ, ਡੋਰ ਆ ਤੇਰੇ ਥੱਲੇ।
ਅਰੇ ਆਪਾਂ ਅੱਗੇ ਹਵਾ ਚੱਲ ਤੇਰੇ ਹੱਥਾਂ ਕੋਲ ਡੋਰ ਛੱਡੀ।
ਕਮਾਲ ਆ ਓਏ। ਆ ਪਏ ਆ ਬਾਈ ਬਾਕੀ ਪਤੰਗ ਆਪਣੇ। ਪਤੰਗ ਦਾ ਵਾਧੂ ਲਿਆਂਦਾ ਬੈਗ ਦੀ। ਜਾਣ ਦੇ, ਜਾਣ ਦੇ, ਲੱਗਣ ਦੇ। ਉਹਦਾ ਵੱਢ ਵੀ ਦਿੱਤਾ ਧਾਗਾ ਡੋਰ ਦਾ ਬਾਈ, ਆਹ ਕੰਮ ਹੈ। ਉਹ ਅੱਗੇ ਤੇ ਫੜਦੇ ਆ।
ਕੱਢ ਲਾ, ਕੱਢ ਲਾ, ਜਲਦੀ ਕੱਢ ਲਾ। ਹਵਾ ਆ ਗਈ, ਕੱਢ ਲਾ ਛੇਤੀ ਇਹਨੂੰ।
ਮੂਹਰੇ ਤੇ ਫੜ ਲਾ।
ਹਲਾ ਪਿੱਛੇ ਮੇਰਾ ਵੱਢ ਹੋ ਜਾਣਾ।
ਲਾ ਦੇ ਖਿੱਚ।
ਅੱਡ ਹੋ ਗਈ ਉਹ ਚੱਕੀ ਮੇਰੀ।
ਗਈ ਭਾਈ ਪਰੀ
ਮੇਰੀ ਇੱਥੇ ਤੇ ਕੱਟ ਹੋ ਗਈ।
ਵੱਢ ਹੋ ਗਈ।
ਪਛਾਣ ਫੜੀ।
ਲੈ ਬਾਈ, ਬੰਦੇ ਵੀ ਭੇਜੇ ਵੇ ਆ ਇਹਨਾਂ ਨੇ ਤਾਂ। ਉਹ ਬਾੜੇ ਚ ਆ।
ਆਹ ਸਾਰ ਲੈਂਦੇ ਆ ਗੁੱਟੇ ਨਾਲ।
ਉਹ ਬਾਈ ਜੀ, ਚੱਲ ਪਈ ਹਵਾ।
ਮੈਂ ਤਾਂ ਕਹਿੰਦਾ ਸਾਰੀਆਂ ਗੁੱਟੇ ਨਾਲ
ਬਾਕੀ ਪਰਮਵੀਰ ਉਡਾ ਰਿਹਾ।
ਉਹੀ ਤਾਂ ਕਹਿੰਦਾ ਲਿਆ ਤੈਨੂੰ।
ਅੱਜ ਸਵੇਰ ਦੇ ਬਾਈ ਕਿੰਨੇ ਪਤੰਗ ਵੜਾ ਲਏ?
ਉਹ ਬੱਕਰੀ ਨਾਲ ਵੇਚਾ ਪਾਉਂਦੇ ਪਿੱਛੇ ਆਉਂਦਾ ਬੱਕਰੀ ਆਉਂਦਾ।
ਉਹ ਪਤੰਗ ਕਿੰਨੇ ਵੜਾ ਲਏ ਬਾਈ ਸਵੇਰ ਦੇ?
ਮੈਂ ਥੋੜੀ ਬਣਾਇਆ, ਮੈਂ ਤਾਂ ਹੁਣ ਆਇਆ।
ਵਿਆਹ ਦੇਖੀਏ।
ਵੜਾਏ ਤਾਂ ਹੈ ਉਹ ਆ,
ਸਰਪੰਚ ਭਾਈ ਨਹੀਂ ਲੈਣਾ। ਚਲੋ।
ਉਹ ਸਰਪੰਚ ਮੈਂ ਤਾਂ ਪਤੰਗ ਵੀ ਲੁੱਟ ਕੇ ਲੈ ਕੇ ਤਾਂ ਵੀ ਡੋਣ ਨੂੰ ਮਿਲਦੇ ਹੈਗੀ।
ਚਾਰ ਪੰਜ ਵੜਾ ਲਏ। ਲਓ ਬਾਈ, ਫੜ ਲਿਆ ਇਹਨੇ ਵੀ ਪਤੰਗ। ਹੁਣ ਦੇਖੋ ਕਿਆ ਬਣਦਾ। ਖਿੱਚ ਕਰੋ ਮੁੰਡੇ ਦੀ ਚੈੱਕ।
ਹਵਾ ਨਹੀਂ ਚੱਲਦੀ।
ਵੱਜ ਗਈ। ਇੱਧਰ ਤਾਂ ਕੁੱਕਾ ਕਿਹੜਾ ਗਿਆ ਓਏ।
ਚਲੋ ਸ਼ਾਮਾਂ ਬੈਠ ਜੀ 2-4 ਮਿੰਟ। ਇਹਨੂੰ ਚੱਕਣ ਨੂੰ ਭੇਜਣਾ ਤੁਸੀਂ ਆਪਣਾ।
ਅੱਜ ਬਾਈ ਮਾਣ ਰਹੇ ਆ ਐਤਵਾਰ ਦਾ ਆਨੰਦ।
ਪੂਰਾ ਬਾਈ। ਸ਼ਾਮ ਨੂੰ ਉੱਡੂੰਗਾ ਯਾਰ ਪਤੰਗ, ਸਵੇਰੇ ਅਗਲਾ ਠੰਡਾ ਠੰਡਾ ਖਾ ਲੈਂਦਾ।
ਸਵੇਰੇ ਹਜੇ ਆਪਣੇ ਖਾਸੇ ਉੱਡਲੇ ਤੇ।
ਹੂੰ।
ਐਨੀ ਕੀ ਡੋਰ ਆ ਵੀਰੇ, ਕਿੱਥੇ ਬੰਨੀ ਹੋਈ ਆ?
ਬਸ ਠੀਕ ਹੈ।
ਲੋ ਬਾਬੇ, ਉਹ ਫਸਾ ਲਈ। ਉਹ ਨਹੀਂ ਘੜੀਸ ਲਾ।
ਨਿਕਲ ਗਈ, ਨਿਕਲ ਗਈ, ਉਹ ਨਿਕਲ ਗਈ ਉਹਨੂੰ।
ਚੱਲ ਵਧੀਆ ਪਹਿਲਾਂ ਟੁੱਟ ਨਹੀਂ ਜਾਂਦੀ ਨਹੀਂ।
ਚੱਲ ਇਹਦੇ ਨਾਲ ਪਾ।
ਨਾ
ਉਹ ਚੱਕ ਲੈ।
ਬਾਈ ਨਹੀਂ।
ਉਹ ਡੰਡੇ ਖੜ ਜਾ, ਉਹ ਵੀ ਬਣਾ ਲਿਆ
ਉਹ ਦੇਖ।
ਥੱਲੇ ਵੀ ਦੇਖ ਲੈ, ਗੱਠ ਫੇਰ ਪਾ ਲਈ ਇਹਨਾਂ ਨੇ।
ਹੋਰ ਕਿਆ ਯਾਰ,
ਦਿੱਲੀ ਦਾ ਲੱਠੇ ਕਰ ਲਾ, ਬਹੁਤ ਸੋਹਣਾ ਹੈ।
ਜਾਂ ਪਤੰਗ ਕੋਲ ਆਉਂਦਾ ਸਾਲਾ ਦੂਏ ਪਾਸੇ ਨੂੰ ਮੂੰਹ ਮੋੜ ਦਿੰਦਾ ਉਹਦਾ।
ਵਾਹ ਵਾਹ ਵਾਹ, ਥੱਲੋਂ ਕਰ ਥੱਲੋਂ।
ਆਹ
ਤੈਨੂੰ ਗਾਹਾਂ ਡਾਉਣਾ
ਯਾਰ
ਪਤੰਗ ਤੋਂ ਇੰਨੀ ਘੈਂਟ
ਆਉਂਦਾ ਕਿਤੇ?
ਉਹਨੇ ਗਿੱਲੇ ਟੁੱਟ ਗਈ।
ਖਿੱਚ ਆ।
ਖੁੰਝਾ ਕੱਢੋ, ਖੁੰਝਾ ਕੱਢੋ ਥੱਲੇ ਥੱਲੇ
ਮੈਂ ਸਵੇਰੇ ਡਾ ਕੇ ਦੇਖਿਆ ਤੇ
ਉਹ ਤੈਨੂੰ ਡਾਉਣਾ ਆਉਂਦਾ ਕਿਤੇ?
ਛੇਤੀ ਕਰ।
ਕਿੱਥੇ ਡਾਣਾ ਹੁੰਦਾ ਡੋਰਾਂ ਖਰਾਬ ਕਰਨ ਬਗਰਾ।
ਕਹਿ ਲਾਂਗਾ ਕਿੱਥੇ ਕਿ ਢਿੱਲਾ, ਕਿੱਥੇ ਲਾਂਗਾ ਕਿ ਢਿੱਲਾ?
ਕਿੱਥੇ?
ਭਾਵੇਂ ਢਿੱਲੇ ਲਾ, ਢਿੱਲਾ ਭਾਵੇਂ ਢਿੱਲੇ ਲਾ।
ਮੈਂ ਨਹੀਂ।
ਪੈ ਗਿਆ। ਹਾਂ।